ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਠੀਕ ਆ ਜੀ। ਪਹਿਲਾਂ ਵੀ ਕਾਫੀ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਵਹਿੜ ਦੋਸਤੋ ਦਿਖਾਵਾਂਗੇ, ਸ਼ੁਰੂਆਤ ਜਿਹੜੀ ਆਪਾਂ ਉਸੇ ਵਹਿੜ ਤੋਂ ਕਰਾਂਗੇ, ਸੂਈ ਸਵਾਈ ਵਹਿੜ ਆ ਤੇ ਦੋ ਗੱਭਣ ਅੱਗੇ ਤਿਆਰੀ ਵਾਲੀਆਂ ਨੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾਹਣੇ ਕਰਨੀ ਆ ਦੋਸਤੋ, ਮੱਲੀਆਂ ਪਿੰਡ ਬਿਲਕੁਲ ਨਜ਼ਦੀਕ, ਸੁਰ ਸਿੰਘ ਪਿੰਡ ਦੀ ਦੂਰੀ ਥੋੜੀ ਹੈਗੀ ਆ ਇਸ ਪਿੰਡ ਤੋਂ। ਅੱਜ ਤਰੀਕ 14 ਮਈ ਆ ਦੋਸਤੋ ਤੇ ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਬਾਕੀ ਐਨੀਮਲ ਤਿੰਨ ਨੇ, ਤਿੰਨੇ ਐਨੀਮਲ ਜਿਹੜੇ ਦੋਸਤੋ ਚੰਗੇ ਆ। ਬਾਕੀ ਰੇਟ ਪੜਤਾ ਜਾਇਜ਼ ਜਿੰਨਾ ਵੀ ਹੋ ਸਕਦਾ ਹੋਇਆ ਜਾਇਜ਼ ਤੇ ਜੈਨੂਅਨ ਆਪਾਂ ਕਰਵਾਵਾਂਗੇ ਵੀਰ ਨਿਸ਼ਾਨ ਤੋਂ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਬੜੇ ਵਧੀਆ ਨਿਸ਼ਾਨ ਭਾਈ, ਠੀਕ ਠਾਕ?
ਚਲੋ ਵਧੀਆ ਚਾਹੀਦੇ।
ਅੱਛਾ ਨਿਸ਼ਾਨ, ਥੋੜਾ ਜਿਹਾ ਵਕਫਾ ਪੈ ਗਿਆ ਵੈਸੇ, ਚਲੋ ਕੰਮ ਜਿਵੇਂ ਆਪਣੇ ਨਾਰਮਲੀ ਤੂੜੀ ਤੰਦ ਤੇ ਸਾਂਭਣ ਸੰਭਾਲੇ ਦਾ ਕੰਮ ਸੀਗਾ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਕੰਮ ਦੇ ਦਿਨ ਆ ਨਾ ਫਿਰ ਥੋੜੇ ਜਿਹੇ।
ਆ ਬਿਲਕੁਲ ਬਿਲਕੁਲ। ਤੇ ਅੱਜ ਨਿਸ਼ਾਨ ਆਪਣੇ ਕੋਲ ਜਿਹੜੇ ਪਸ਼ੂ ਇਹ ਤਿੰਨੇ ਵਿਕਾਊ ਆ, ਇੱਕ ਸੂਈ ਆ, ਦੋ ਗੱਭਣ ਵਹਿੜਾਂ।
ਹਾਂਜੀ ਵੀਰ ਜੀ, ਇਹ ਸੂਈ ਨੂੰ ਕੋਈ ਹੋ ਗਏ 10 ਕੁ ਦਿਨ ਤੇ ਮੈਲਾ ਮੂਲਾ ਨਹੀਂ ਹਲੇ ਵੈੜ ਨੇ ਮਾਰਿਆ ਕੋਈ ਵੀ।
ਹਾਂਜੀ ਜੀ, ਠੀਕ ਹੈ ਜੀ,
ਤੇ ਬਾਕੀ ਦੋ ਗੱਭਣਾ ਏ, ਹਫਤੇ ਹਫਤੇ 10-10 ਦਿਨ ਦੀਆਂ।
ਠੀਕ ਹੈ ਜੀ।
ਹਾਂਜੀ
ਉਹ ਦੋਸਤੋ ਵੈਸੇ ਹਫਤੇ 10-10 ਦਿਨ ਦੀਆਂ ਹਜੇ ਕੱਚੀਆਂ ਨੇ। ਇਹ ਦੋਨੋਂ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਸੂਈ ਦਿਖਾ ਦਾਂਗੇ ਵਹਿੜ, ਠੀਕ ਹੈ ਜੀ। ਤੇ ਵੈਸੇ ਜਿਹੜਾ ਕਰੈਕਟ ਸਮਾਂ ਇਹਨਾਂ ਨੂੰ ਵੈਸੇ 8 ਤੋਂ 10-10 ਦਿਨ ਹੀ ਪਿਆ ਹਜੇ ਸੂਣ ਚ ਹੈ ਨਿਸ਼ਾਨ?
ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਸਮਾਂ ਹੈਗਾ ਹੀ ਹੈ ਜੀ।
ਠੀਕ ਹੈ। ਤੇ ਆਜੋ ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰ ਲੈਨੇ ਜਿਹੜੀ ਸੂਈ ਆ। ਅੱਛਾ ਨਿਸ਼ਾਨ, ਕੀ ਡਿਟੇਲ ਆ, ਦਿਨ ਕਿੰਨੇ ਕ ਹੋ ਗਏ ਨੂੰ ਸੂਈ ਨੂੰ ਤੇ ਇੱਕ ਸੂਆ ਦੱਸ ਦਈਏ ਇਹਦਾ।
ਇਹਦਾ ਹੀ ਦੂਜਾ ਸੂਆ ਹਰਕਾ ਸੰਧੂ ਸਾਹਿਬ, ਤੇ ਸੂਈ ਨੂੰ ਦਿਨ ਹੋ ਗਿਆ ਕੋਈ 8 ਤੋਂ 10।
ਅੱਛਾ ਜੀ, 8-10 ਦਿਨਾਂ ਦੀ।
ਹਾਂਜੀ, ਦੁੱਧ ਇਸ ਟਾਈਮ ਜਿਹੜਾ ਥੱਲੇ ਚੱਲਣ ਦਾ 17 ਕਿਲੋ।
ਠੀਕ ਆ ਜੀ,
ਹਾਂਜੀ, 17 ਕਿਲੋ ਦੁੱਧ ਹੋਊਗਾ, ਬਾਕੀ 16 ਕਿਲੋ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਠੀਕ ਆ ਜੀ।
ਹਾਂਜੀ, ਚੋਣ ਚਾਣ ਇੱਕ ਨੰਬਰ ਹੈ ਵੀਰ ਜੀ, ਬਾਕੀ ਭੁੜਕਦੀ ਭੜਕਦੀ ਉੱਕੀ ਨਹੀਂ ਆ।
ਬਾਕੀ ਚੋਣ ਚਾਣ ਚੰਗੀ ਆ? ਠੀਕ ਆ।
ਇਧਰ ਦੇਖੋ, ਠੰਡੀ ਸੀਲ ਬੜੀ ਆ, ਭਾਵੇਂ ਕਿਸੇ ਨੇ ਵੰਗਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ, ਠੰਡੀ ਧੀਰੀ ਬੜੀ ਆ।
ਹਾਂ ਲਓ ਜੀ, ਸੈਕੰਡ। ਠੀਕ ਹੈ ਜੀ। ਸੋ ਦੋਸਤੋ ਦੂਜਾ ਸੂਆ ਤੇ 16 ਲੀਟਰ ਤੋਂ ਪਲੱਸ ਦੁੱਧ ਤੇ ਚੱਲ ਰਹੀ ਆ, 17 ਲੀਟਰ ਵੀਰ ਦੱਸ ਰਿਹਾ ਤੇ ਹੈ ਦੂਜਾ ਸੂਆ।
ਦੁੱਧ ਰਮਾਨ ਨਾਲ 20-22 ਕਿਲੋ ਚਵਾਊ ਸੰਧੂ ਸਾਹਿਬ, ਰਮਾਨ ਨਾਲ ਹੀ।
ਠੀਕ ਆ ਜੀ। ਅੱਛਾ, ਹੈ ਠੰਡੀ, ਇਸੇ ਤਰ੍ਹਾਂ ਪੈਰ ਕੱਢ ਕੇ ਮਿਲਦੀ ਆ।
ਹਾਂਜੀ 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 ਹਾਂਜੀ
ਠੀਕ ਆ। ਮਗਰ ਬੱਚਾ ਆ ਗਿਆ ਜੀ।
ਹਾਂਜੀ, ਬੱਚਾ ਜੀ ਪਿੱਛੇ
ਲਓ ਜੀ, ਮਗਰ ਬੱਚਾ ਦੋਸਤੋ, ਬੱਚਾ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਆ ਲਓ ਜੀ, ਠੀਕ ਆ। ਸੋ ਸੈਕੰਡ ਟਾਈਮਰ ਆ ਦੋਸਤੋ, ਦੂਜਾ ਸੂਆ। ਬਾਕੀ ਥਣ ਲੇਵਾ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਿੰਨੇ ਆਪਾਂ। ਆਹ ਕਰੋ ਚੈੱਕ ਜੀ, ਠੀਕ ਆ। ਸੋ ਥਣ ਬਹੁਤ ਸੋਹਣੇ ਦੋਸਤੋ, ਲੰਬੇ ਥਣ ਆ, ਬਿਲਕੁਲ ਪੂਣੀ ਵਰਗੇ ਥਣ ਆਪਾਂ ਕਹਿ ਦਿੰਦੇ, ਬਿਲਕੁਲ ਲੰਬੇ ਥਣ, ਠੀਕ ਹੈ ਜੀ, ਮੁੱਠੀ ਥਣ ਤੇ ਵੰਡ ਬੜੀ ਸੋਹਣੀ ਆ ਆਪਸੀ ਥਣਾਂ ਦੀ। ਤੇ ਦੁੱਧ ਜਿਹੜਾ 17 ਲੀਟਰ ਤੇ ਹੁਣ ਚੱਲ ਰਹੀ ਆ।
ਵਿਰਲ ਲੱਗਾ ਪੂਰਾ ਥਣਾਂ ਨੂੰ ਸੰਧੂ ਸਾਹਿਬ, ਪੂਰਾ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਇਹ ਨਹੀਂ ਵੀ ਥਣ ਨਿੱਕਾ ਜਾਂ ਕਿੱਦਾਂ ਕਿੱਦਾਂ ਨਹੀਂ।
ਹਾਂ ਸਹੀ ਹੈ ਜੀ। ਤੇ ਥੋੜਾ ਜਿਹਾ ਇਹਨੂੰ ਹਿਲਾ ਦਈਏ ਨਿਸ਼ਾਨ, ਆਹ ਦਿਖਾਓ ਜੀ।
ਲਓ ਜੀ, ਠੀਕ ਆ। ਸੋ ਲੇਵੇ ਦੀ ਕੁਆਲਿਟੀ ਚੰਗੀ ਆ ਦੋਸਤੋ। ਬਾਕੀ ਦੋ ਟਾਈਮ ਘੱਟੋ ਘੱਟ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਸਕਦਾ।
ਦੋ ਟਾਈਮ ਤਿੰਨ ਟਾਈਮ ਚਵਾ ਕੇ ਜਿੰਨਾ ਚਿਰ ਮਰਜ਼ੀ ਚੋਵੇ ਕੋਈ ਸਾਡੇ ਘਰੇ, ਕੋਈ ਗੱਲ ਹੀ ਨਹੀਂ ਇਹੋ ਜੀ।
ਆ ਬਿਲਕੁਲ ਵੀਰ ਬਿਲਕੁਲ।
ਦੁੱਧ ਜਿੰਨਾ ਦੱਸਿਆ ਓਨਾ ਹੋਊਗਾ ਹੀ ਵੀਰ ਜੀ।
ਸਹੀ ਹੈ ਜੀ, ਸਹੀ ਹੈ।
ਹਾਂਜੀ,
ਲੈ ਵੀ ਨਿਸ਼ਾਨ ਇੱਕ ਵਾਰੀ ਖੋਲ ਕੇ ਤੋਰੀਏ ਵੀਰ ਇਹਨੂੰ। ਠੀਕ ਆ। ਕੱਦ ਦਾ ਵੈੜ ਦਾ ਦੋਸਤੋ ਇੱਕ ਵਾਰੀ ਜ਼ਰੂਰ ਆਪਾਂ ਜ਼ਿਕਰ ਕਰ ਦਿੰਦੇ ਆ। ਕੱਦ ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਕੱਦ ਵੱਡਾ, ਠੀਕ ਹੈ ਜੀ। ਸੋ ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ, ਠੀਕ ਆ ਜੀ। ਬਾਕੀ ਪਿੰਡੇ ਪੁੰਡੇ ਦੀ ਵੀ ਚੰਗੀ ਆ, ਭਰਮਾ ਪਿੰਡਾ ਪੂਰਾ।
ਠੰਡੀ ਸੀਲ ਬੜੀ ਜ਼ਿਆਦੀ ਆ ਸੰਧੂ ਸਾਹਿਬ।
ਹਾਂ
ਕੱਦ ਬੇਲ ਵੀ ਪੂਰਾ, ਇਹ ਨਹੀਂ ਕੱਦ ਬੇਲ ਨਿੱਕਾ ਹੈ, ਕੱਦ ਬੇਲ ਵੀ ਪੂਰਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਮੈਨੂੰ ਲੱਗਦਾ ਵੀ ਨਿਸ਼ਾਨ ਕਈ ਵਾਰਾਂ ਬਹੁਤੇ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਤੇ ਨਾਰਮਲੀ ਉਹਨਾਂ ਦੇ ਬਿਲਕੁਲ ਖਰੀਦਣ ਦੇ ਲਾਇਕ ਆ।
ਬਿਲਕੁਲ, ਕੋਈ ਚੱਕਰ ਹੀ ਨਹੀਂ ਵੀਰ ਜੀ, ਆਪਣੀ ਆਪ ਮਾਤਾ ਚਵਾਈ ਕਰਦੀ ਇਹਦੀ ਤੇ।
ਤਾਂ ਵੀ ਬਹੁਤ ਠੰਡੇ ਧੀਰੇ ਪਸ਼ੂ ਭਾਲਦੇ ਨੇ ਵੀ ਜਿਹੜਾ ਮਰਜ਼ੀ ਜਿੱਥੇ ਡੱਕ ਕੇ ਚੋਲੇ।
ਹਾਂਜੀ ਹਾਂਜੀ, ਠੰਡੀ ਧੀਰੀ। ਹਾਂਜੀ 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 ਹਾਂਜੀ।
ਲਓ ਵੀ ਦੋਸਤੋ, ਇੱਕ ਵਾਰੀ ਆ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਲੇਵਾ ਦਿਖਾ ਦਿੰਦੇ ਆ ਤੇ ਤੋਰਿਓ ਨਿਸ਼ਾਨ ਥੋੜਾ ਜਿਹਾ।
ਲਓ ਜੀ,
ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਜਿਹੜੇ ਵੀਰ ਨੇ ਬਿਲਕੁਲ ਘਰੇਲੂ ਆ, ਵੈਸੇ ਵਪਾਰ ਦੀ ਲਾਈਨ ਦੇ ਵਿੱਚ ਵੀ ਕਿਸੇ ਵੀਰ ਨੇ ਖਰੀਦਣੀ ਆ, ਉਹ ਤੁਹਾਡੀ ਆਪਣੀ ਸਮਝ, ਘਰੇਲੂ ਵੀਰ ਕੋਈ ਲੈ ਕੇ ਜਾਣੀ ਚਾਹੁੰਦਾ ਤੇ ਬੇਸ਼ੱਕ ਦੋਸਤੋ ਤੁਸੀਂ ਟਿਕਾ ਕੇ ਜਿਹੜੀ ਚੁਆਈ ਕਰ ਸਕਦੇ ਜੇ, ਬਿਲਕੁਲ ਪੈਰ ਗੱਡ ਕੇ ਮਿਲਦੀ ਆ, ਠੀਕ ਆ। ਠੰਡੀ ਧੀਰੀ ਆ, ਸੀਲ ਸਲੱਗ, ਲੱਤ ਛੱਡਦਾ ਕਿਸੇ ਤਰ੍ਹਾਂ ਦਾ ਕੋਈ ਪਤਾ ਨਹੀਂ ਕਰਮਾਂ ਵਾਲੀ ਨੂੰ। ਤੇ ਨਿਸ਼ਾਨ ਕੀ ਮੁੱਲ ਵਾਲੀ ਕੀ ਕਰਦੇ ਆ ਡਿਮਾਂਡ ਇਹਦੀ?
ਇਹਦਾ ਮੁੱਲ ਸੰਧੂ ਸਾਹਿਬ 54,000 ਕਰਦੇ ਆ ਜੀ।
ਅੱਛਾ ਜੀ।
ਹਾਂਜੀ,
ਤੇ ਲੈਣ ਦੇਣ ਵਾਲੀ ਗੱਲਬਾਤ ਹੀ ਕਰਦੀ ਹੈ ਵੀ ਕਿੱਥੋਂ ਕਸਰਾਂ ਕੁਸਰਾਂ ਕੱਢ ਕੇ ਸਾਰੀਆਂ।
ਕੋਈ ਨਹੀਂ ਦੇ ਦਾਂਗੇ, 52,000 ਦੀ ਵੈਟ ਦੇ ਦਾਂਗੇ। ਹੋਰ ਮਾਨਤਾਨ ਕਰਦਾ ਮੌਕੇ ਤੇ, ਕਿਸੇ ਦਾ ਵੀਰ ਦਾ ਫੋਨ ਆਊਗਾ ਤੇ ਕੋਈ ਨਹੀਂ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ।
ਹਾਂਜੀ,
ਲਓ ਜੀ, 52,000 ਵੈਸੇ ਲਾਸਟ ਵੀਰ ਨੇ ਕਰਤਾ ਮੁੱਲ ਲੈਣ ਦੇਣ, ਉਹਦੇ ਵਿੱਚੋਂ ਵੀ ਛੋੜ ਛੱਪਾ ਮਾਨਤਾਨ ਹੋਰ ਹੋ ਜਾਊਗਾ ਕਿਸੇ ਵੀਰ ਭਰਾ ਦੇ ਘਰ ਆਏ ਦਾ। ਬਾਕੀ ਵੈੜ ਚੰਗੀ ਹੈ ਦੋਸਤੋ, ਰੰਗ ਪ੍ਰਿੰਟ ਤੁਸੀਂ ਵੇਖ ਲਿਆ, ਜਿਵੇਂ ਚੀਨੀ ਜੀ ਆਪਾਂ ਕਹਿ ਦਿੰਦੇ ਵੀ ਚੀਨੀ ਆ, ਠੀਕ ਹੈ ਜੀ ਕਲਰ। ਬਾਕੀ ਬੱਚਾ ਮਗਰ ਬੱਚਾ।
ਵੱਡੀਆਂ ਵਹਿੜਾਂ ਆਉਂਦੀ ਸੰਧੂ ਸਾਹਿਬ ਬਿਲਕੁਲ, ਨਾ ਕੋਈ ਲਿੱਸੀ ਆ ਨਾ ਕੋਈ ਮਾੜੀ ਆ, ਭਰਵਾਂ ਸਰੀਰ ਆ।
ਆਹਾ ਬਿਲਕੁਲ ਸਹੀ ਹੈ ਜੀ, ਸਹੀ ਹੈ। ਲੈ ਵੀ ਨਿਸ਼ਾਨ ਅੱਗੇ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ ਗੱਭਣ, ਤੇ ਇਹਦਾ ਸੂਆ ਦੱਸਿਓ ਮਾੜਾ ਜਿਹਾ।
ਹਾਂਜੀ, ਗੱਭਣ ਆ ਜੀ ਇਹ। ਇਹਦਾ ਸੂਆ ਵੀ ਦੂਜਾ ਸੰਧੂ ਸਾਹਿਬ।
ਦੂਜਾ ਹੀ।
ਹਾਂਜੀ ਹਾਂਜੀ, ਦਿਨ ਹਫਤਾ ਲੈ ਜੇ, 10 ਦਿਨ ਲੈ ਜੇ, ਇੱਥੇ ਖੜੂਗੀ ਦਿਨ।
ਦਿਨ ਇੱਥੇ ਲੈ ਜੂਗੇ ਹਫ਼ਤੇ ਤੋਂ ਬਾਹਰ ਹੀ, 10 ਕੁ ਦਿਨ।
ਹਾਂਜੀ, ਢਿੱਲਾਂ ਢੁੱਲਾਂ ਬੜੀਆਂ ਸੰਧੂ ਸਾਹਿਬ, ਦੁੱਧ ਰਮਾਨਾ 16-17 ਕਿਲੋ ਚਾਹੂਗੀ ਗਾਂ। ਇਧਰ ਦੇਖੋ,
ਲਓ ਜੀ, ਠੀਕ ਆ।
ਸੋ ਦੂਜਾ ਸੂਆ ਦੋਸਤੋ, ਇੱਕ ਰੰਗ ਆ ਬਿਲਕੁਲ ਬਲੈਕ, ਜੈਡ ਬਲੈਕ ਰੰਗ, ਠੀਕ ਆ ਜੀ। ਤੇ ਢਿੱਲ ਢੁੱਲ ਬਹੁਤ ਆ।
ਗਰਮੀ ਗੁਰਮੀ ਦਾ ਇਹਨੂੰ ਕੋਈ ਚੱਕਰ ਨਹੀਂ ਆ ਵੀ ਗਰਮੀ ਘਰਕੂਗੀ ਜਾਂ ਕਿੱਦਾਂ ਕਿੱਦਾਂ, ਮੇਰੇ ਤੇ ਪੱਖਾ ਵੀ ਕੋਈ ਨਹੀਂ ਲੱਗਾ ਤਾਂ ਵੀ ਨਹੀਂ ਕੋਈ ਗੱਲ ਘਰਕਦੀ ਨਹੀਂ ਆ।
ਅੱਛਾ, ਕ੍ਰੋਸ ਅੰਗ ਹੋਏ ਫਿਰ।
ਹਾਂਜੀ, ਕ੍ਰਾਸ ਅੰਗ ਹੈ ਜੀ।
ਲਓ ਜੀ, ਕ੍ਰੋਸ ਅੰਗ ਆ। ਵੈਸੇ ਚਲੋ ਇਹਨਾਂ ਦਿਨਾਂ ਤੋਂ ਬਾਅਦ ਹਰ ਇੱਕ ਵੀਰ ਦਾ ਡਿਸੀਜਨ ਹੁੰਦਾ ਵੀ ਚਲੋ ਕ੍ਰੋਸ ਅੰਗ ਹੀ ਪਸ਼ੂ ਖਰੀਦਿਆ ਜਾਵੇ। ਤੇ ਆਹ ਤੁਸੀਂ ਵੇਖ ਸਕਦੇ ਤੇ ਥਣ ਲੇਵਾ ਦੋਸਤੋ ਹਜੇ ਲਾਏ ਬਣਾਏ, ਥੋੜਾ ਜਿਹਾ ਨਾਰਮਲ ਜਿਹਾ ਲਾਏ ਬਣਾਏ ਪਈ ਆ। 10 ਕੁ ਦਿਨ ਘੱਟੋ ਘੱਟ ਆਈਡੀਆ ਲੈ ਜੂਗੀ, 10 ਕੁ ਦਿਨ ਹਜੇ, ਠੀਕ ਆ। ਸੋ ਚਾਰ ਥਣ ਆ, ਚਾਰੇ ਥਣ ਜਿਹੜੇ ਦੋਸਤੋ ਮੁੱਠੀ ਥਣ ਨਿਕਲ ਕੇ ਸਾਹਮਣੇ ਆਉਣਗੇ। ਤੇ
ਥਣ ਪੂਰਾ ਲੰਮਾ ਜੀ ਸੰਧੂ ਸਾਹਿਬ, ਥਣ ਤੇ ਥਣਾ ਚ ਆਈ ਨਹੀਂ ਤਾਂ ਵੀ ਥਣ ਵੇਖੋ ਕਿੱਡਾ ਥਣ ਲੱਗਾ ਇਹਨੂੰ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਦੂਜਾ ਸੂਆ, ਠੀਕ ਆ ਜੀ। 10 ਕੁ ਦਿਨ ਖੁੱਲੇ ਡੁੱਲੇ ਲੈਂਦੀ ਆ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਬਾਕੀ ਲਾਉਣਾ ਲੂਣਾ ਸ਼ੁਰੂ ਕਰ ਦਿੱਤਾ, ਠੀਕ ਹੈ ਜੀ। ਉਮੀਦ ਆ ਵੀ 10 ਦਿਨਾਂ ਤੋਂ ਪਹਿਲਾਂ ਹੀ ਆ ਜਾਊਗੀ ਕਰਮਾਂ ਵਾਲੀ, ਹੋ ਸਕਦਾ ਵੀ 10 ਕੁ ਦਿਨ ਪੂਰੇ ਕਰਕੇ ਸੂਪੇ। ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਕੋਈ ਸਾਹੀਵਾਲ ਤੇ HF ਦਾ ਤੁਸੀਂ ਕ੍ਰੋਸ ਮੰਨ ਸਕਦੇ ਜੇ। ਤੇ ਕੱਦ ਜਿਹੜਾ ਦੋਸਤੋ ਮੀਡੀਅਮ ਦੇ ਵਿੱਚ ਆ, ਭਾਰਾ ਪੇਟ, ਬਾਕੀ ਜਿੰਨੇ ਵੀ ਆ ਦੋਸਤੋ ਕੱਦ ਵਜਨ ਦੇ ਹਿਸਾਬ ਨਾਲ ਪੂਰੀ ਆ, ਠੀਕ ਆ।
ਕ੍ਰਾਸ ਜੀ ਸਾਹੀਵਾਲ ਚ ਆਉਂਦੀ ਸੰਧੂ ਸਾਹਿਬ।
ਹਾਂ, ਸਾਹੀਵਾਲ ਕ੍ਰੋਸ ਚ ਆ ਗਈ ਹੈ।
ਹਾਂਜੀ ਹਾਂਜੀ
ਆ ਠੀਕ ਆ ਜੀ, ਮੋੜੋ ਨਿਸ਼ਾਨ ਵੀਰ।
ਹਾਂਜੀ।
ਬਾਕੀ ਰੇਟ ਬਿਲਕੁਲ ਵਾਜਬ ਤੇ ਜਾਇਜ਼ ਰੇਟ ਆ ਦੋਸਤੋ, ਠੀਕ ਆ। ਫਿਲਹਾਲ ਕੋਈ 10 ਕੁ ਦਿਨ ਜਿਹੜਾ ਸਮਾਂ ਇਹ ਕੱਢਦੀ ਆ, ਉਸ ਅਕੋਰਡਿੰਗ ਜਿਹੜਾ ਨਾਰਮਲ ਹੋਰ ਰੇਟ ਹੋ ਜਾਊਗਾ। ਕਈ ਵਾਰ ਤਿਆਰੀ ਵਾਲੇ ਪਸ਼ੂ ਦਾ ਰੇਟ ਜਿਹੜਾ ਕੋਈ 2-4 ਹਜ਼ਾਰ ਦਾ ਫਰਕ ਹੁੰਦਾ। ਤੇ ਫਿਲਹਾਲ ਇਹ 10 ਕੁ ਦਿਨ ਲੈਂਦੀ ਆ, ਉਸ ਵੰਡ ਨਾਲ ਜਿਹੜੇ ਅੱਜ ਪਸ਼ੂ ਤੁਹਾਨੂੰ ਬਿਲਕੁਲ ਜਾਇਜ਼ ਮਿਲ ਜਾਣਗੇ, ਠੀਕ ਆ।
ਥਣਾ ਹੀ ਵਿਰਲ ਵਿਰਲ ਚੰਗਾ ਸੰਧੂ ਸਾਹਿਬ ਵੱਲੇ।
ਹੂੰ ਹੂੰ
ਬਾਕੀ ਜੋ ਪੂਰੀ ਫੁੱਲ ਤਿਆਰ ਹੋ ਗਈ ਵੈੜ ਪੂਰੀ ਜਗੂਗੀ। ਵੱਟ ਵੁੱਟ ਬੜੇ ਬਹਾਨੇ ਤੇ ਇੱਧਰ ਦੇਖੋ।
ਅੱਛਾ ਠੀਕ ਆ। ਤੇ ਨਿਸ਼ਾਨ ਕੀ ਮੁੱਲ ਕਰ ਦਿੰਦਾ ਫਿਰ?
ਮੁੱਲ ਇਹਦਾ ਸੰਧੂ ਸਾਹਿਬ 45,000 ਲੈਣ ਦੇਣ ਵਾਲਾ ਹੀ ਮੁੱਲ ਆ।
45। ਆਹ
ਬਾਕੀ ਕੋਈ ਨਹੀਂ, ਛੋਟ ਛੱਪਾ ਹੋਰ ਕਰਾਂਗੇ ਮੌਕੇ ਤੇ ਜ਼ਰੂਰ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ 45,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਮਾਨਤਾਨ ਹਰ ਇੱਕ ਦੱਸੇ ਗਏ ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛਾਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਆ। ਤੇ ਠੀਕ ਹੈ ਜੀ, ਆ ਜਾਓ। ਅੱਛਾ ਨਿਸ਼ਾਨ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਆ ਗਈ ਆ ਇੱਕ ਡੱਬੀ ਹੋਰ ਵੈੜ, ਇਹ ਵੀ
ਹਾਂਜੀ ਹਾਂਜੀ। ਇਹ ਤਕਰੀਬਨ ਤਕਰੀਬਨ ਲਾਏ ਫੁੱਲ ਹੀ ਪਈ ਆ ਜੀ, ਇਹ ਦਿਨ ਖੜੂਗੀ 6 ਤੋਂ 7।
ਆ ਤੇ ਇਹ ਵੀ ਕ੍ਰੋਸ ਹੀ ਆ,
ਹਾਂਜੀ ਹਾਂਜੀ, ਕ੍ਰੋਸ ਅੰਗ ਜੀ ਆ ਜੀ ਸੰਧੂ ਸਾਹਿਬ।
ਠੀਕ ਆ ਜੀ। ਤੇ ਸੂਆ ਕਿੰਨਵਾਂ, ਤੀਜਾ ਕਿ ਦੂਜਾ?
ਦੂਜਾ ਸੰਧੂ ਸਾਹਿਬ, ਦੂਜਾ ਸੂਆ ਜੀ।
ਦੂਜਾ, ਠੀਕ ਹੈ ਜੀ। ਇਹ ਵੀ ਹਫਤਾ ਕੁ 6 ਦਿਨ ਇੱਥੇ ਕਿ ਲੈ ਜਾਊਗੀ, ਹਫਤਾ ਕੁ।
ਹਾਂਜੀ, ਹਫਤਾ ਖੜੂਗੀ ਜੀ। ਥਣ ਥੁਣ ਬੜਾ ਚੰਗਾ ਲੱਗਾ ਜੀ।
ਲਓ ਜੀ, ਸੋ ਦੋਨੋਂ ਜਿਹੜੀਆਂ ਦੋਸਤੋ ਕੋਈ ਹਫਤੇ 10 ਕੁ ਦਿਨ ਤੱਕ ਸੂੰਦੀਆਂ ਨੇ, ਠੀਕ ਆ ਜੀ। ਤੇ ਜਿਹੜੀ ਆਪਾਂ ਤੁਹਾਨੂੰ ਇਹ ਲਾਸਟ ਤੀਜੇ ਨੰਬਰ ਤੇ ਦਿਖਾ ਰਹੇ ਆ, ਇਹ ਹਫਤਾ ਕੁ ਕੋਈ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੂਜਾ ਸੂਆ, ਰੰਗ ਪ੍ਰਿੰਟ ਬਲੈਕ ਤੇ ਵਾਈਟ ਡਾਟ ਸਪੋਟ ਜਿਹੜੇ ਡੱਬ ਤੁਹਾਨੂੰ ਨਜ਼ਰ ਆ ਰਹੇ ਆ, ਠੀਕ ਆ ਜੀ। ਰੰਗ ਪ੍ਰਿੰਟ ਇਸ ਤਰ੍ਹਾਂ ਦਾ। ਬਾਕੀ ਥਣ ਲੇਵੇ ਦੀ ਆਪਾਂ ਇੱਕ ਵਾਰੀ ਤੁਹਾਨੂੰ ਥੋੜਾ ਤੋੜ ਕੇ ਦਿਖਾ ਦਿੰਨੇ ਆ। ਲੰਮਾ ਤੋੜ ਦਿਓ ਨਿਸ਼ਾਨ। ਆ ਰੋਕਿਆ ਜੀ ਮਾੜਾ ਜਿਹਾ ਘੁਮਾ ਕੇ ਇੱਥੇ। ਹਾਂ, ਠੀਕ ਹੈ ਜੀ, ਲਿਆਓ। ਠੀਕ ਹੈ। ਅੱਛਾ, ਬਾਕੀ ਨਿਸ਼ਾਨ ਤਿੱਪਣ ਆਪਣੀ ਪੂਰੀ ਵੈਸੇ ਤਸੱਲੀ ਹੈ ਆ, ਜਿਹੜਾ ਕੋਈ ਪਸ਼ੂ ਆਪਣਾ ਗੱਭਣ ਲੈ ਕੇ ਜਾਂਦਾ ਤੇ ਟਿੱਪਣ ਕੋਈ ਤਸੱਲੀ ਪੂਰੀ ਆਪਣੀ।
ਹਾਂਜੀ, ਤਿੱਪਣ ਦੀ ਆਪਣੀ ਗਾਰੰਟੀ ਹੋਊਗੀ ਸੰਧੂ ਸਾਹਿਬ। ਜਿਹੜਾ ਕੋਈ ਗੱਭਣ ਲੈ ਕੇ ਜਾਂਦਾ ਉਹਦੀ ਤਿੱਪਣ ਦੀ ਤਸੱਲੀ ਹੋਊਗੀ। ਜਿਹੜਾ ਕੋਈ ਨੇ ਉਦਾਂ ਆਨਲਾਈਨ ਸੌਦਾ ਕਰਨਾ ਸੂਈ ਗਾਂ ਦਾ, ਉਹਦੀ ਵੀ ਗਾਰੰਟੀ ਹੋਊਗੀ ਵੀਰ ਜੀ। ਬਾਕੀ ਆਪਣੀ ਚੋ ਕੇ ਕੋਈ ਤਿੰਨ ਟਾਈਮ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਾਕੀ ਫਿਰ ਵੀ ਜੇਕਰ ਕਿਸੇ ਵੀਰ ਨੇ ਕੋਈ ਸਾਈ ਬਿਆਨਾ ਪਾਉਣਾ, ਉਸ ਤੋਂ ਪਹਿਲਾਂ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਵੀਡੀਓ ਕਾਲ ਤੋਂ ਬੇਸ਼ੱਕ ਕੋਈ ਆਪਣੀ ਤਪਾਈ ਵੀ ਤੁਸੀਂ ਕਰਵਾ ਕੇ ਤਸੱਲੀ ਕਰਾ ਸਕਦੇ ਜੇ। ਬਾਕੀ ਪੇਮੈਂਟ ਬਾਅਦ ਵਿੱਚ ਪਾ ਸਕਦੇ ਜੇ। ਇਹਦੇ ਨਾਲ ਕੀ ਹੁੰਦਾ ਦੋਸਤੋ, ਕੋਈ ਵੀਰ ਤਿੱਪ ਕੇ ਤੁਸੀਂ ਆਪਣੀ ਪਹਿਲਾਂ ਗਰੰਟੀ ਤਸੱਲੀ ਜਿਹੜੀ ਆ ਅੱਖੀਂ ਵੇਖ ਲਿਓ, ਠੀਕ ਹੈ ਜੀ। ਤੇ ਕਿਉਂਕਿ ਅੱਗੋਂ ਤਿੱਪ ਕੇ ਲਿਆਂਦੀ ਆ, ਵਪਾਰ ਦਾ ਕੰਮ ਆ, ਅੱਗੋਂ ਵੀ ਕੋਈ ਵੀਰ ਲੈ ਕੇ ਜਾਂਦਾ ਮਾਲ ਤੇ ਬੇਸ਼ੱਕ ਵੀਡੀਓ ਕਾਲ ਤੇ ਤਪਾਈ ਕਰਵਾ ਲਿਓ, ਚਾਹੇ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਤੇ ਇਹ ਅੱਜ ਐਨੀਮਲ ਸੀਗੇ ਵੀਰ ਨਿਸ਼ਾਨ ਦੇ ਕੋਲ। ਤੇ ਨਿਸ਼ਾਨ ਦਾ ਮੁੱਲ ਕੀ ਸੀ ਵੀਰ?
ਇਹਦਾ ਮੁੱਲ ਵੀਰ ਜੀ ਆਪਾਂ ਕਰਦੇ ਹਾਂ 42,000 ਰੁਪਿਆ।
ਅੱਛਾ ਜੀ।
ਹਾਂਜੀ।
ਤੇ ਲੈ ਦੇ ਇੱਥੇ ਕੀ ਹੈ ਬਸ?
ਦੇ ਦਾਂਗੇ 40,000 ਦੀ।
ਯੈਸ ਨੋ ਹੈ?
ਹਾਂਜੀ, ਜੱਸ ਨੂੰ।
ਠੀਕ ਹੈ ਜੀ,
ਕੋਈ ਨਹੀਂ, ਹੋਰ ਮਾਣ ਤਾਨ ਕਰ ਦਾਂਗੇ ਜੇ ਕੋਈ ਮੌਕੇ ਤੇ ਵੀਰ ਆਊਗਾ ਤੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ।
ਲਓ ਦੋਸਤੋ, ਬਾਕੀ ਕ੍ਰੋਸ ਆਂਗਾ, ਠੀਕ ਹੈ ਜੀ। ਕ੍ਰੋਸ ਆਂਗਾ ਜਿੱਦਾਂ ਨਾਰਮਲੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਗਰਮੀ ਦੇ ਵਿੱਚ ਚੱਲਣ ਵਾਲੇ ਆ ਸਦਾ ਬਹਾਰ, ਠੀਕ ਹੈ ਜੀ।
ਥਣ ਭਾਂਡਾ ਵੀ ਚੰਗਾ ਲੱਗਾ ਸੰਧੂ ਸਾਹਿਬ, ਵੇਖੋ।
ਤੇ ਬਿਲਕੁਲ ਬਿਲਕੁਲ ਠੀਕ ਆ। ਸੋ ਬਾਕੀ ਥਣਾ ਥੁਣਾ ਦੀ ਵੀ ਚੰਗੀ ਆ। ਸੋ ਇਹ ਅੱਜ ਤਿੰਨ ਵੈੜਾਂ ਸੀਗੀਆਂ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਅੱਜ ਜਿਹੜੀਆਂ ਆਪਾਂ ਤੁਹਾਨੂੰ ਗੱਭਣ ਤਿਆਰੀ ਵਾਲੀਆਂ ਦਿਖਾਈਆਂ, ਇੱਕ ਸੂਈ ਦਿਖਾਈ ਆ, ਠੀਕ ਆ। ਵੈਸੇ ਰੇਟ ਬਿਲਕੁਲ ਨਾਰਮਲ ਆ, ਜਾਇਜ਼ ਰੇਟ ਆ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਤੇ ਨੰਬਰ ਨਿਸ਼ਾਨ ਬੋਲ ਦਈਏ ਆਪਣੇ।
ਨੰਬਰ 8437520016, 9686686035 ਵੀਰੇ।
ਠੀਕ ਆ ਜੀ। ਹੋਰ ਕੋਈ ਗੱਲਬਾਤ ਬਾਈ?
ਬਸ ਵੀਰ ਜੀ, ਡਨ ਆ ਤੇ।
ਠੀਕ ਆ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਸ਼ਾਨ, ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਹੈ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਿੰਨ ਐਨੀਮਲ ਸੀਗੇ ਅੱਜ, ਬਾਕੀ ਤਿੰਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।